ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਆਏ ਆਂਗੇ ਆਪਣੇ ਖੇਤ ਸਵੇਰੇ ਸਵੇਰੇ ਪੈਦਲ ਤੁਰ ਕੇ, ਤੇ ਧੁੰਦ ਤੁਸੀਂ ਦੇਖ ਸਕਦੇ ਹੋਗੇ ਮਾਨਸਾ ਜ਼ਿਲ੍ਹੇ ਦੇ ਪਿੰਡਾਂ 'ਚ ਕਿੰਨੀ ਧੁੰਦ ਪੈ ਰਹੀ ਹੈਗੀ। ਤੇ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ ਕਿਹੜੇ ਕਿਹੜੇ ਪਿੰਡਾਂ 'ਚ ਧੁੰਦ ਪੈਂਦੀ ਹੈਗੀ ਜ਼ਿਆਦਾਤਰ। ਕਈ ਪਿੰਡਾਂ 'ਚ ਫੋਨ ਕਰਕੇ ਪੁੱਛਿਆ ਆਪਾਂ ਵੀ ਧੁੰਦ ਹੈ ਨਹੀਂ, ਓਨੀ ਹੁੰਦੀ ਨਹੀਂ ਧੁੰਦ, ਆਪਣੇ ਪਿੰਡਾਂ 'ਚ ਜ਼ਿਆਦਾ ਧੁੰਦ ਪੈ ਰਹੀ ਆ। ਤੇ Kisaan ਭਰਾਵਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਧੁੰਦ ਦਾ ਫਾਇਦਾ ਵੀ ਬਹੁਤ ਆ, ਕਿਉਂਕਿ ਆਹ ਦੇਖ ਲਓ ਤੁਸੀਂ ਕਣਕਾਂ ਆਪਣੀਆਂ ਘੁਲੀ ਜਾਂਦੀਆਂ ਨੇ ਧੁੰਦ ਨਾਲ। ਤੇ ਨਹੀਂ ਜੇ ਸੁੱਕੀ ਠੰਡ ਪਊਗੀ ਕਣਕਾਂ ਨੂੰ ਨੁਕਸਾਨ ਹੀ ਹੈਗਾ ਸੁੱਕੀ ਠੰਡ ਦਾ। ਇੱਕ ਹੋਰ ਗੱਲ ਦੱਸ ਦਈਏ ਤੁਹਾਨੂੰ ਆਪਾਂ, ਇਹਨਾਂ ਦੀ ਕਿਸਮਤ ਬਾਹਲੀ ਚੰਗੀ ਆ, ਪਤੰਦਰਾਂ ਨੇ ਨਾ ਖੱਡਾਂ ਕਰ ਰੱਖੀਆਂ, ਦੇਖੋ ਕਿੱਡੀਆਂ ਕਿੱਡੀਆਂ ਢੇਰ ਲਾ ਰੱਖਿਆ, ਸਾਰੀ ਪਹੀ ਨਾ ਥੱਲੋਂ ਥੋਥੀ ਕਰੀ ਪਈ ਹੈਗੀ। ਤੇ ਇਹਨਾਂ ਨੂੰ ਬੇਨਤੀ ਆ ਵੀ ਸਾਡਾ ਚੈਨਲ ਜਰੂਰ ਚੂਹੇ ਵੀਰਾਂ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਚੂਹਿਆਂ ਨੂੰ ਵੀ ਬੇਨਤੀ ਆ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣ। ਤੇ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਾ ਕੀਤਾ ਫਿਰ ਅਸੀਂ ਤੁਹਾਡਾ ਚੈਨਲ ਸਬਸਕ੍ਰਾਈਬ ਕਰ ਦਿਆਂਗੇ ਮਿੱਤਰੋ। ਆਹ ਦੇਖ ਲਓ ਤੁਸੀਂ, ਇਹਨਾਂ ਨੇ ਇੱਥੇ ਵੀ ਖੱਡਾਂ ਕਰ ਰੱਖੀਆਂ ਨੇ ਪਤੰਦਰਾਂ ਨੇ। ਚੂਹੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਦੱਸ ਦਿਓ ਕਿ Lovi jhanduke ਵਾਲਾ ਥੋੜੇ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਦਰਮਿਆਨ ਦਵਾਈ ਲੈ ਕੇ ਪਹੁੰਚ ਰਿਹਾਗਾ। ਤੇ ਇੱਧਰ ਬਾਥੂ ਵੀ ਝਾਤੀਆਂ ਮਾਰਦਾ ਆਉਂਦਾਗਾ। ਇਹ ਕਹਿੰਦਾ ਜਾਂ ਤਾਂ ਭਰਾਵਾ ਮੇਰੇ ਤੇ ਦਵਾਈ ਕਰ ਦੇ, ਤੇ ਜਾਂ ਫਿਰ ਕਹਿੰਦਾ ਮੈਨੂੰ ਤੋੜ ਕੇ ਸਾਗ ਚ ਪਾ ਲਾ। ਸਾਗ ਚ ਤਾਂ ਦੇਖ ਮਿੱਤਰਾ ਮੈਂ ਪਾ ਨਹੀਂ ਸਕਦਾ, ਸਾਗ ਤਾਂ ਮੈਨੂੰ ਰਿਸ਼ਤੇਦਾਰ ਹੀ ਦੇ ਜਾਂਦੇ ਹੈਗੇ। ਤੇਰਾ ਹੱਲ ਇੱਕੋ ਹੀ ਆ, ਤੇਰੇ ਤੇ ਐਲ ਗ੍ਰਿਪ ਮਾਰਾਂਗੇ ਮਿੱਤਰਾ। ਚੂਹਿਆਂ ਨਾਲ ਸਵੇਰੇ ਮੀਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਚੱਲਿਆਂਗੇ ਘਰੇ ਤੇ ਜਾ ਕੇ ਰੋਟੀ ਪਾਣੀ ਦਾ ਕਰਦੇ ਆਂ ਇੰਤਜ਼ਾਮ। ਚੱਲਦੇ ਆਂ ਮਿੱਤਰੋ ਘਰੇ। ਧੁੰਦ ਵੀ ਕਹਿੰਦੇ ਕਹਿਰਾਂ ਦੀ ਆ, ਸੈਂਟਾ ਕਲੌਸ ਬਣਾਉਣ ਨੂੰ ਫਿਰਦੀ, ਅੱਖਾਂ ਤੇ ਚੜੀ ਜਾਂਦੀ ਹੈਗੀ ਪਤੰਦਰ ਦੀ। ਲਓ ਜੀ, ਹੁਣ ਆਪਾਂ ਲੱਗਿਆਂਗੇ ਰੋਟੀ ਗਰਮ ਕਰਨ। ਤੇ ਰੋਟੀ ਗਰਮ ਕਰਕੇ ਖਾ ਕੇ ਰੋਟੀਆਂ ਰੋਟੀਆਂ ਦੇਖੋ ਆਪਣੀਆਂ ਹੈਗੀਆਂ ਨਾ ਡਿਜ਼ਾਈਨ ਵਾਲੀਆਂ। ਰੋਟੀ ਗਰਮ ਕਰਕੇ ਖਾ ਕੇ ਆ ਪਿਆ ਆਪਣਾ ਸਾਗ। ਸਾਗ ਹਜੇ ਚੱਲੂਗਾ ਇੱਕ ਦੋ ਦਿਨ ਹੋਰ, ਤੇ ਚਾਰ ਪੰਜ ਦਿਨ ਹੋ ਗਏ ਇਹਨੂੰ ਚੱਲੀ ਜਾਂਦੇ ਨੂੰ। ਤੇ ਫਿਰ ਆਪਾਂ ਇੱਕ ਕੰਮ ਜਾਣਾਗਾ ਮਾਨਸਾ, ਤੇ ਫਿਰ ਉੱਧਰ ਚੱਲਦੇ ਆਂਗੇ। ਹੁਣ ਸੂਰਜ ਵੀ ਨਿਕਲਿਆ ਆ। ਲੈ ਮਿੱਤਰੋ, ਆਪਾਂ ਮਾਨਸਾ ਜਾਣ ਤੋਂ ਪਹਿਲਾਂ ਇੱਕ ਵਾਰੀ ਇੱਥੇ ਆਪਣੇ ਏਟੀਐਮ 'ਚ ਜਾ ਕੇ ਆਉਣੇ ਹੈਗੇ ਤੇ ਉੱਥੋਂ ਰੁਪਈਏ ਕਢਾ ਕੇ ਲਿਆ ਕੇ ਦੇਣੇ ਹੈਗੇ ਕਿਸੇ ਨੂੰ, ਤੇ ਫਿਰ ਆਪਾਂ ਚੱਲਾਂਗੇ ਮਾਨਸਾ। ਕੱਪੜੇ ਆਪਾਂ ਬਦਲ ਲਏ, ਰੋਟੀ ਆਪਾਂ ਖਾ ਲਈ ਤੇ ਤਿਆਰ ਆਪਾਂ ਚੱਲਦੇ ਆਂਗੇ ਇੱਕ ਵਾਰੀ ਅੱਡੇ ਤੇ। ਲੈ ਵੀ ਚੱਲ ਘੋੜਿਆ ਕਰਾਂ, ਚੱਲ ਗਏ ਆਪਾਂ।
ਲੈ ਮਿੱਤਰੋ, ਪਹੁੰਚ ਗਏ ਏਟੀਐਮ। ਉਹ ਛੱਡ ਦੇ ਭਰਾਵਾ, ਛੱਡ ਦੇ। ਲਓ ਜੀ, ਹੁਣ ਆਪਣੀ ਤਿਆਰੀ ਹੈਗੀ ਮਾਨਸਾ ਦੀ ਤੇ ਮਾਨਸਾ ਚੱਲਦੇ ਆਂਗੇ। ਆਪਣਾ ਉੱਥੇ ਜ਼ਰੂਰੀ ਕੰਮ ਆ ਇੱਕ, ਬੈਂਕ 'ਚ ਜਾ ਕੇ ਆਉਣਾ ਆਪਾਂ ਤੇ ਚੱਲਦੇ ਆਂਗੇ। ਘੋੜਾ ਆਪਣਾ ਬਾਹਰ ਹੀ ਖੜਾ ਗਾ ਤਿਆਰ। ਬੈਂਕ ਦਾ ਆਪਾਂ ਕੰਮ ਕਰਾਇਆ ਹੈ ਮਿੱਤਰੋ ਤੇ ਹੁਣ ਆਪਾਂ ਖੜੇ ਆਂ ਫਾਟਕਾਂ ਤੇ, ਫਾਟਕ ਲੱਗ ਰਿਹਾ। ਇੱਧਰ ਵੀ ਆਪਾਂ ਥੋੜਾ ਜਿਹਾ ਕੰਮ ਸੀਗਾ ਤੇ ਕਰਕੇ ਚੱਲਦੇ ਆਂਗੇ ਫਿਰ। ਇਹ ਆ ਕਹਿੰਦੇ ਮਿੱਤਰੋ ਮਾਤਾ ਸੁੰਦਰੀ ਕਾਲਜ, ਮਾਨਸਾ ਦਾ ਮਸ਼ਹੂਰ ਕਾਲਜ, ਤੇ ਨਹਿਰੂ ਕਾਲਜ ਆਪਣਾ ਕਾਲਜ ਰਹਿ ਗਿਆ ਉਧਰ। ਟਾਈਮ ਹੁੰਦਾ ਹਨਾ ਹਰੇਕ ਚੀਜ਼ ਦਾ ਯਾਰ, ਲੰਘ ਗਿਆ ਉਹ ਵੀ ਵੇਲਾ ਸੀ। ਆ ਜਾਓ ਬਈ, ਗਰਮਾ ਗਰਮ ਮੂੰਗਫਲੀ ਮਾਨਸਾ। ਪਿੰਡ ਜਾਂਦੇ ਜਾਂਦੇ ਰਸਤੇ 'ਚ ਆਪਾਂ ਨੰਗਲ ਵਾਗੇ ਮੈਚ ਦੇਖਣ, ਮੈਚ ਚੱਲੀ ਜਾਂਦੇ ਇੱਥੇ ਟੂਰਨਾਮੈਂਟ ਕਹਿੰਦੇ ਅੱਜ ਪਹਿਲਾ ਦਿਨ ਹੈਗਾ, ਤਕੜਾ ਕੱਪ ਕਰਵਾਇਆ ਨੰਗਲ ਵਾਲਿਆਂ ਨੇ ਵੀ। ਤੇ ਆਪਣੇ ਪਿੰਡ ਦਾ ਮੈਚ ਹੈਗਾ ਗਾ ਸ਼ਾਇਦ ਤੱਕ ਅਠਾਰਾਂ ਤਰੀਕ ਨੂੰ। ਲੈ ਮਿੱਤਰੋ, ਚੱਲਦੇ ਆਂ, ਪਤਾ ਗੱਲ ਜੀ ਨਹੀਂ ਬਣ ਰਹੀ ਮੈਚਾਂ ਦੀ, ਇੰਨੇ ਤਕੜੇ ਜਿਹੇ ਹੈ ਨਹੀਂਗੇ ਮੈਚ। ਜਿੱਦੇ ਆਪਣੇ ਵਾਲਿਆਂ ਦਾ ਹੋਇਆ ਉੱਦੇ ਆਵਾਂਗੇ ਫਿਰ। ਲੈ ਮਿੱਤਰੋ, ਆਪਾਂ ਜਾਂਦੇ ਜਾਂਦੇ ਆਪਣੇ ਨਾਨਕੀ ਆ ਗਏ ਸੀਗੇ, ਘਰੇ ਖੜ ਕੇ ਗਏ ਹੈਗੇ ਤੇ ਉੱਥੇ ਆਪਾਂ ਵੀਡੀਓ ਬਣਾਈ ਨਹੀਂ। ਤੇ ਆਹ ਹਸਪਤਾਲ ਦੇਖੋ ਤੁਸੀਂ, ਨਗਿੰਦਰ ਡਾਕਟਰ ਦਾ ਹਸਪਤਾਲ ਆ, ਬਹੁਤ ਵੱਡਾ ਹਸਪਤਾਲ ਹੈਗਾ ਇਹ, ਪੁਰਾਣਾ ਹਸਪਤਾਲ ਹੈਗਾ। ਆਪ ਤਾਂ ਰਿਹਾ ਨਹੀਂ ਡਾਕਟਰ ਹੁਣ, ਪਰ ਮਸ਼ਹੂਰ ਬਹੁਤ ਹੈ ਇਹ। ਲਓ ਜੀ, ਆਪਾਂ ਪਹੁੰਚ ਗਏ ਘਰੇ ਤੇ ਆਪਾਂ ਰਸਤੇ 'ਚ ਜਿਵੇਂ ਤੁਹਾਨੂੰ ਦੱਸਿਆ ਸੀਗਾ, ਆਉਂਦੇ ਆਉਂਦੇ ਨਾਨਕੀ ਖੜ ਗਏ ਸੀਗੇ ਤੇ ਉਹਨਾਂ ਨੇ ਆਪਾਂ ਨੂੰ ਵੱਡੇ ਮਾਮੇ ਕਹਿਣੇ ਆ ਬੋਤਲ ਭਰਤੀ ਸੀਗੀ ਦੁੱਧ ਦੀ ਤੇ ਨਾਲੇ ਉਹਨਾਂ ਨੇ ਇਹ 'ਚ ਦਹੀਂ ਪਾਤੀ ਤੇ ਹੁਣ ਆਪਾਂ ਸ਼ਾਮ ਨੂੰ ਰੋਟੀ ਦਹੀਂ ਨਾਲ ਖਾਵਾਂਗੇ ਮਿੱਤਰੋ। ਧੰਨਵਾਦ ਬਹੁਤ ਬਹੁਤ, ਵੱਡੇ ਮਾਮੇ ਕਹਿਣੇ ਦੁੱਧ ਪਾਤਾ ਸੀਗਾ ਤੇ ਦਹੀਂ ਪਾਤੀ ਸੀਗੀ। ਚੰਗਾ ਜੀ ਮਿੱਤਰੋ, ਆਪਾਂ ਲੱਗਿਆਂਗੇ ਸੌਣ ਤੇ ਰੋਟੀ ਦਾ ਆਪਣਾ ਅੱਜ ਮੂਡ ਨਹੀਂ ਹੈਗਾ ਸੀਗਾ। ਹੁਣ ਤੁਸੀਂ ਕਹਿਣਾ ਵੀ ਰੋਟੀ ਦਾ ਮੂਡ ਨਹੀਂ ਹੁੰਦਾ, ਜੋ ਮਰਜ਼ੀ ਸਮਝ ਲਓ ਹਨਾ, ਬਸ ਭੁੱਖ ਨਹੀਂ ਹੈਗੀ ਐ ਸਮਝ ਲਓ। ਤੇ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ 'ਚ। ਸੌਂਦੇ ਹਾਂ, ਗੁੱਡ ਨਾਈਟ, ਧੰਨਵਾਦ।